ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਮੱਝ ਗੱਭਣ ਤੇ ਇੱਕ ਤਾਜੀ ਸੂਈ ਹੋਈ, ਦੋ ਨਗ ਸੇਲ ਆ। ਰੇਟ ਤੇ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊਗੀ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੀਤੀ ਪੰਡਤ ਹੈ ਜੀ, ਪਿੰਡ ਹੰਡਿਆਇਆ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਸਾਹਿਬ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ, ਆਪਣਾ ਆਊਟਲੈਟ ਦੇ ਨਜ਼ਦੀਕ ਆ ਗਿਆ ਹਨਾ।
ਹਾਂ ਜੀ, ਹਾਂ ਜੀ।
ਮੋਬਾਈਲ ਨੰਬਰ ਜੀ ਆਪਣਾ
98763 66634,
98763 66634।
66634। ਹਾਂ ਜੀ।
ਦੋ ਮੱਝਾਂ ਦਿਖਾਵਾਂਗੇ। ਪਹਿਲਾ ਨੰਬਰ ਜਿਹੜੀ ਝੋਟੀ ਦੇਖੀ ਹੈ ਨਾ, ਸੂਆ ਕਿਹੜਾ ਸੂ ਰਹੀ ਹੈ ਜੀ?
ਇਹ ਤੀਜੇ ਸੂਏ ਸੂ ਰਹੀ ਹੈ ਜੀ ਹੁਣ।
ਤੀਜਾ ਸੂਆ ਸੂ ਰਹੀ ਹੈ। ਕੈ ਦਿਨ ਲੈਂਦੇ ਸੂਣ ਦੇ ਅਜੇ?
ਇਹ ਲੈਣ ਦੇ 10 ਦਿਨ ਲੈ ਵੀ ਹਜੇ।
10 ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ।
ਹਾਂ ਜੀ, ਹਾਂ।
ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ ਹੋਇਆ ਇਹਦਾ?
ਦੂਜੇ ਸੂਏ ਦੁੱਧ ਦਿੱਤਾ ਨੇ 15 ਕਿਲੋ।
ਕਹਿਣ ਦਾ ਭਾਵ 14 ਕਿਲੋ ਠੰਡਾ ਦਿੱਤਾ ਜਾਵਾਂ।
ਠੰਡਾ ਤਿਆਰ ਜਮਾ, ਬਹੁਤ ਖਰੀ ਹੈ, ਪੂਰੀ ਪੋਲੀ ਚਵਾਈ।
ਠੀਕ ਹੈ, ਚੋਣ ਚਵਾ ਦੀ ਕਿਵੇਂ ਆ? ਠੀਕ ਹੈ, ਨਰਮ ਚਵਾਈ ਦੀ ਹੈ, ਵਧੀਆ। ਠੀਕ ਹੈ, ਰੇਟ ਦਾ ਅੱਜ ਕੀ ਰੱਖਿਆ ਵੇਚਣ ਜਿਹੜਾ? ਆਪਾਂ ਮੁੱਲ ਦਾ 1.5 ਕਰ ਲਓ, 2 ਕਰ ਲਓ, ਵੇਚਣੀ ਕਿੰਨੇ ਉਹ ਮੁੱਲ ਕਰਨਾ,
ਰੇਟ ਇਹਦਾ 1.15 ਮੁੱਲ ਆ, 1.10 ਦੀ ਦੇਣੀ ਆ, ਘੱਟ ਨਹੀਂ ਦੇਣੀ, ਬਸ ਛੋੜ ਹੀ ਕਰਾਂਗੇ ਬਸ।
ਛੋੜ ਹੀ ਕਰਾਂਗੇ ਚੋਂ। ਠੀਕ ਹੈ, ਮੰਗਣ ਨੂੰ 1.30 ਮੰਗ ਲਈਏ, 40 ਮੰਗ ਲਈਏ,
ਹਾਂ, ਡੇਢ ਵੀ ਮੰਗ ਲਈਏ ਤਾਂ ਵੀ ਇਹਦਾ ਮੁੱਲ ਉਹ ਬਾਕੀ।
ਜੇ ਆਪਾਂ ਕਹਿ ਦਈਏ ਵੀ ਇਹ ਹਰਿਆਣੇ ਚੋਂ ਆਈ ਆ, ਇਹਦੇ M29 ਲੱਗਿਆ, ਇੱਧਰ ਨੂੰ ਗਈ ਆ, ਉਧਰ ਨੂੰ ਗਈ ਆ।
ਹਾਂ ਜੀ, ਹਾਂ। ਕਿਤੇ ਨਹੀਂ, ਸਾਡੀ ਘਰ ਦੀ ਮੈਂਹ ਆ, ਹੰਡਿਆਏ ਦੀ ਮੈਂਹ ਆ।
ਠੀਕ ਹੈ, ਠੀਕ ਹੈ, 1.10 ਦੇ ਵਿੱਚੋਂ ਛੋੜ ਕਰਾਂਗੇ। ਤੋਰ ਦੋ ਬਾਈ ਜੀ ਬਾਹਰ ਨੂੰ।
ਹਾਂ ਬਸ।
ਸੋ ਵੀਰ ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਤੇ ਸੂਣ ਦੇ ਵਿੱਚ ਇਹਦੇ 10 ਦਿਨ ਅੱਜ ਬਾਕੀ ਪਏ। ਲੇਵਾ ਸੂ ਦਾ ਠੋਕ ਸੋਹਣਾ, ਤੇ ਥਣ ਦਾ ਸਾਈਜ਼ ਸੋਹਣਾ, ਨਾ ਵੱਡਾ ਨਾ ਛੋਟਾ, ਪੂਰਾ ਐਨ ਬੱਤ ਬੱਤ ਵਾਲਾ ਸਾਈਜ਼ ਆ। ਸੋ ਦੇਖ ਸਕਦੇ ਹੋ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ, ਬਾਕੀ ਰਾਜੀ ਸਮੀ ਪਲੀ ਵੀ।
ਮੁੱਠੀ ਵਾਲਾ ਪੜਦੇ ਆ ਜੀ।
ਸੋ ਚਾਰੇ ਥਾਂ ਨਿਖਣਵੇਂ ਬਿੱਥੀ ਤੇ ਕੱਦ ਬੈੱਡ ਵਾਲੀ ਝੋਟੀ ਆ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਰੰਗ ਕਾਲਾ ਬਿਲਕੁਲ ਜਾਮਣ ਵਰਗਾ। ਹਜੇ 10 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਪਏ ਹੈਗੇ, ਰੰਗ ਕਾਲਾ ਬਿਲਕੁਲ ਜਾਮਣ ਨਾਲ ਦਾ। 1.10 ਦੀ ਝੋਟੀ ਏ ਤੁਹਾਨੂੰ ਬਣ ਜੂਗੀ, ਛੋਟ ਤੇ ਆਪਾਂ ਵਿੱਚੋਂ ਹੋ ਜਾਊਗਾ। ਸੋ ਦੇਖੋ ਸਿੰਗ ਮੂੰਹ ਮੱਥਾ, ਤੇ ਬਾਕੀ ਪੱਕੇ ਰੰਗ ਦੇ ਵਿੱਚ ਆ ਜਾਵਾਂ। ਤੇ ਬਾਈ ਜੀ ਚੋਣ ਚਵਾ ਜਾਵਾਂ ਇੱਕ ਨੰਬਰ।
ਬਾਹਲੀ ਖਰੀ ਆਈ, ਬਾਹਲੀ ਖਰੀ, ਇੱਕ
ਜਮਾ
ਠੀਕ ਹੈ,
ਨੰਬਰ।
ਸੋ ਦੇਖੋ ਰਾਜੀ ਰੂਜੀ ਸਮੀ ਪਲੀ ਪੂਰੀ ਓਕੇ ਹਨਾ। ਤੇ ਅੱਗੇ ਆ ਗਈ ਦੂਜੇ ਨੰਬਰ ਤੇ ਜਿਹੜੀ ਤਾਜੀ ਸੂਈ ਵੀ ਹਨਾ, ਮਗਰ ਆ ਗਈ ਇਹਦੇ ਕੱਟੀ,
ਅੰਦਰ
ਹਾਂ ਜੀ।
ਤੇ ਜੇਰ ਇਹਦੀ ਉਹ ਪਈ ਆ ਹਨਾ।
ਜੇਰ ਪੈ ਗਈ ਜਮਾ, ਤਾਜੀ ਸੂਈ ਹੈ,
ਠੀਕ ਹੈ, ਬੱਚਾ ਕੱਟੀ ਦੇਤੀ। ਸੂਆ ਕਿਹੜਾ ਸੂਈ ਆ ਬਾਈ ਜੀ?
ਤੀਜੇ ਸੂਏ ਸੂਈ ਹੈ।
ਠੀਕ ਹੈ, ਦੁੱਧ ਕਿੰਨਾ ਕੁ ਅਨੁਮਾਨ ਆਪਾਂ ਨੂੰ ਪਾਉਣ ਵਾਲਾ?
ਦੁੱਧ ਦੂਜੇ ਸੂਏ ਦਿੱਤਾ ਇਹਨੇ 14-15 ਕਿਲੋ।
ਕਹਿੰਦਾ ਭਾਵੇਂ ਐਤਕੀ 14 ਮੰਨ ਕੇ ਲੈ ਲੇ ਬੰਦਾ।
ਹਾਂ, 14 ਮੰਨ ਕੇ ਪੂਰਾ।
ਤੇ ਚੋਣ ਚਵਾ ਕਿਵੇਂ?
ਬਾਹਲੀ ਖਰੀ ਹੈ।
ਸੋ ਵੀਰੋ ਧਾਰਾਂ ਦੇਖੋ, ਧਾਰਾਂ ਪੇ ਮਾਰ ਕੇ ਦਿਖਾਉਣੇ, ਚੋਣ ਦੇਖੋ ਕਿਆ ਬਾਤ ਆ ਜਮਾ। ਥੱਲੇ ਕੱਚੇ ਥਾਂ ਦੇ ਵਿੱਚ ਕੁੱਤਿਆਂ ਵੱਟੀ ਤੁਰਿਆ ਜਾਂਦਾ, ਚੋਣ ਇਹੋ ਜਿਹਾ ਲੱਗਿਆ ਹੋਇਆ ਇਹਦੇ। ਸੋ ਦੇਖੋ ਜਮਾ ਨਜ਼ਾਰੇਦਾਰ ਯਾਰ।
ਕਿਆ ਬਾਤ ਆ, ਮੱਸੀ ਮੋਟੀ ਥੱਲੋਂ ਤੇ ਦੁੱਧ ਦਾ ਅੰਦਾਜ਼ਾ ਲਾਈਏ ਬਾਈ 14 ਕਿਲੋ ਵਾਲਾ ਹਨਾ। ਤੇ ਬਾਈ ਜੀ ਮੁੱਲ ਇਹਦਾ ਵੇਚਣ ਵਾਲਾ ਕੀ ਰੱਖਿਆ?
ਮੁੱਲ ਇਹਦਾ 1 20, 1 15 ਲੈਣਾ ਬਸ।
1,15,000। ਤੋਰ ਦੇ ਬਾਹਰ ਨੂੰ।
ਹਾਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ ਸੋਹਣਾ ਸਾਫ ਸੁਥਰਾ ਤੇ ਲਈ ਵਾਲੇ ਪਾਸੇ ਓਕੇ ਜਮਾ। ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾ ਦਿਆਂ। ਚੋਣ ਪਸਮਾ ਇੱਕ ਨੰਬਰ ਆ, ਧਾਰ ਜੇਰ ਸਭ ਕੁਝ ਓਕੇ ਆ ਤੇ 1,15,000 ਦੀ ਵੀਰ ਕਹਿੰਦਾ ਝੋਟੀ ਦੇਣੀ ਆ। ਚੰਗੇ ਪੱਠੇ ਪਾਲਾਂਗੇ, 14 13 14 ਕਿਲੋ ਦੁੱਧ ਵਾਲੀ ਝੋਟੀ ਹੈਗੀ ਆ। ਵਜਨ ਵਜੂਦ ਬਹੁਤ ਜ਼ਿਆਦਾ ਆ, ਬੱਚਾ ਮਗਰ ਕੱਟੀ ਆ ਇਹਦੇ। ਸੋ ਦੇਖੋ ਜੇਰ ਜੂਰ ਜਮਾ ਸਾਰਾ ਕੰਮ ਡਾਨਾ ਜਮਾ। ਸੋ ਦੋ ਦਿਖਾ ਦਿਆਂ ਆਪਾਂ ਤੁਹਾਨੂੰ ਮਈਆਂ, ਇੱਕ ਸੂਈ ਸਵਾਈ ਮਗਰ ਕੱਟੀ ਤੇ ਇੱਕ ਹੈਗਾ ਗੱਬਣ, ਪਿੰਡ ਹੰਡਿਆਇਆ, ਕੋਠੇ ਚੁੰਗਾ ਪੈਂਦੇ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।